ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jassi di hatti, bus stand Morinda. ਅੱਜ ਆਪਣੀਆਂ ਭੈਣਾਂ ਵਾਸਤੇ ਬੜਾ ਪਿਆਰਾ, ਬੜਾ ਸੋਹਣਾ ਤੇ ਬੜਾ ਹੀ ਅਨਮੋਲ ਹੀਰਾ ਲੈ ਕੇ ਆ ਰਹੇ ਹਾਂ। ਜਾਮ ਕਾਟਨ ਦਾ ਸੂਟ ਹੈ ਜੀ। ਆਹ ਦੇਖੋ, ਛੜੀਆਂ ਤੇ ਗਲ ਪੂਰਾ ਵਧੀਆ ਬਣਿਆ ਹੋਇਆ। ਕਲਰ ਨਾਭੀ, ਦੁਪੱਟਾ ਗ੍ਰੀਨ, ਸੂਟ ਮੂੰਗੀ ਆ, ਚੁੰਨੀ ਮਰਜੈਂਟਾ ਕਢਾਈ ਵਾਲੀ। ਆ ਲਓ, ਆ ਵਾਈਨ ਸੂਟ ਨਾਲ ਕੇਸਰੀ ਰੰਗ ਦੀ ਚੁੰਨੀ। ਆ ਨੀਲਾ ਸੂਟ ਤੇ ਨਾਲ ਆ ਮਰਜੈਂਟਾ ਚੁੰਨੀ ਹੈ ਜੀ ਕਢਾਈ ਵਾਲੀ। ਸੈਮੀ ਚਨੌਨ ਦੀ ਚੁੰਨੀ ਹੈ ਜੀ, ਸੈਮੀ ਜਾਮ ਦਾ ਸੂਟ ਹੈ। ਬੜਾ ਹੀ ਪਿਆਰਾ, ਬੜਾ ਹੀ ਸੋਹਣਾ ਤੇ ਬੜਾ ਹੀ ਅਨਮੋਲ ਹੀਰਾ ਲੈ ਕੇ ਆਏ ਅੱਜ। ਕੀਮਤ ਨਾ ਮਾਤਰ। ਇਹ ਭੈਣਾਂ ਨੂੰ ਸੂਟ ਇੰਨਾ ਸਸਤਾ ਦੇ ਦੇਣਾ, ਭੈਣਾਂ ਵੀ ਸੋਚਣ ਵਾਸਤੇ ਮਜਬੂਰ ਹੋ ਜਾਣਗੀਆਂ ਵੀ ਕਿਉਂ ਨਾ Jassi di hatti ਤੇ ਜਾਇਆ ਜਾਵੇ। ਇੱਕੋ ਇੱਕ ਦੁਕਾਨ ਆ Jassi di hatti, bus stand Morinda, ਜਿੱਥੇ ਕੱਪੜੇ ਵਧੀਆ, ਡਿਜ਼ਾਈਨ ਨਵੇਂ ਤੇ ਰੇਟ ਘੱਟ ਮਿਲਦੇ ਆ ਜੀ। ਜੋ ਤੁਸੀਂ ਦੁਕਾਨ 'ਚ ਐਂਟਰੀ ਕਰੋਗੇ, ਤੁਹਾਨੂੰ ਪਹਿਲਾਂ ਬਾਪੂ ਜੀ ਮਿਲਣਗੇ, ਫਿਰ ਲੱਕੀ ਵੀਰਾ ਮਿਲੂਗਾ। ਆ ਕੇ ਤੁਸੀਂ ਦੱਸਣਾ, ਬਾਪੂ ਜੀ ਉਹੀ ਕੱਪੜੇ ਦਿਓ ਜੋ ਤੁਸੀਂ ਵੀਡੀਓ 'ਚ ਪਾਉਂਦੇ ਹੋ, ਫਿਰ ਉਹੀ ਕੱਪੜੇ ਮਿਲਣਗੇ ਜੀ। ਇਹ ਸੂਟ ਦੀ ਕੀਮਤ ਤਾਂ ਹੈਗੀ ਬਾਜ਼ਾਰ 'ਚ ਛੇ ਸੌ ਪੰਤਾਲੀ ਰੁਪਏ, ਪਰ ਜੱਸੀ ਬਾਈ ਦਊਗਾ ਤਿੰਨ ਸੌ ਨੱਬੇ ਰੁਪਏ ਦਾ ਸੂਟ। ਜਿਹੜਾ ਵੀਡੀਓ ਸ਼ੇਅਰ ਕਰੂਗਾ, ਵੀਡੀਓ ਨੂੰ ਲਾਈਕ ਕਰੂਗਾ, ਪੇਜ ਨੂੰ ਲਾਈਕ ਕਰੂਗਾ, ਮਿਲਣਾ ਸਿਰਫ ਉਹਨਾਂ ਨੂੰ ਆ। ਜੋ ਤੁਸੀਂ ਆ ਕੇ ਕਹੋਗੇ ਨਾ, ਵੀਰੇ ਤਿੰਨ ਸੌ ਨੱਬੇ ਵਾਲਾ ਸੂਟ ਦਿਓ, ਤੇ ਬਾਪੂ ਜੀ ਦਾ ਪਹਿਲਾ ਹੀ ਸਵਾਲ ਹੁੰਦਾ ਵੀ ਤੁਸੀਂ ਕਿੰਨੇ ਗਰੁੱਪਾਂ 'ਚ ਸ਼ੇਅਰ ਕੀਤੀ ਆ ਤੇ ਕਿੰਨੇ ਲਾਈਕ ਕਰਿਆ, ਕਿੰਨੀ ਥਾਂ ਸਾਡਾ ਲਿੰਕ ਭੇਜਿਆ ਜੀ। ਕੋ ਜਿੰਨੀ ਥਾਂ ਤੁਸੀਂ ਲਿੰਕ ਭੇਜੋਗੇ, ਉਨੀ ਹੀ ਦੁਕਾਨ ਮਸ਼ਹੂਰ ਹੋਊਗੀ ਔਰ ਤੁਹਾਨੂੰ ਕੱਪੜਾ ਸਸਤਾ ਮਿਲੂਗਾ। Jassi di hatti, bus stand Morinda, ਇਹ ਸੂਟ ਮਿਲਣਾ ਜੀ ਤਿੰਨ ਸੌ ਨੱਬੇ ਰੁਪਏ 'ਚ। ਫਿਰ ਇੱਕ ਵਾਰੀ ਕਹਿ ਦਿੰਦੇ ਆ ਵੀ ਤਿੰਨ ਸੌ ਨੱਬੇ ਦਾ ਸੂਟ ਮਿਲਣਾ ਮਿਲਣਾ ਤਾਂ ਵਾ ਜੇ ਤੁਸੀਂ ਵੀਡੀਓ ਨੂੰ ਸ਼ੇਅਰ ਤੇ ਪੇਜ ਨੂੰ ਲਾਈਕ ਕਰੋਗੇ। ਯੂਟਿਊਬ ਤੇ, ਫੇਸਬੁੱਕ ਤੇ, ਇੰਸਟਾਗ੍ਰਾਮ ਤੇ, ਟਵਿੱਟਰ ਤੇ, ਤਿੰਨੇ ਥਾਂ ਦੇ ਗਰੁੱਪ ਲਾਈਕ ਕਰੋ ਅਤੇ ਸ਼ੇਅਰ ਕਰੋ। Jassi di hatti, bus stand Morinda. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jassi di hatti, bus stand Morinda. ਕਰੀ ਚਲੋ ਪੇਜ ਨੂੰ ਲਾਈਕ ਅਤੇ ਸ਼ੇਅਰ। ਜੇ ਸੂਟ ਲੈਣਾ ਤੁਸੀਂ ਤਿੰਨ ਸੌ ਨੱਬੇ ਰੁਪਏ 'ਚ। ਵਾਹਿਗੁਰੂ ਜੀਓ, ਸਤਿਨਾਮ ਜੀਓ।